abha card ਯਾਨੀ ਕਿ ਆਯੁਸ਼ਮਾਨ ਭਾਰਤ ਹੈਲਥ ਅਕਾਊਂਟ, ਜਿਹੜਾ ਕਿ ਭਾਰਤ ਸਰਕਾਰ ਦੇ ਹੈਲਥ ਡਿਪਾਰਟਮੈਂਟ ਦੁਆਰਾ ਪੂਰੇ ਇੰਡੀਆ ਦੇ ਵਿੱਚ ਇਹਨੂੰ ਲਾਗੂ ਕਰ ਦਿੱਤਾ ਗਿਆ ਹੈ ਤੇ ਬਹੁਤ ਸਾਰੀਆਂ ਆਈਡੀਆਂ ਪੂਰੀ ਇੰਡੀਆ ਦੇ ਵਿੱਚ ਤੇ ਜਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਆਈਡੀ ਜਿਹੜੀਆਂ ਹੈਗੀਆਂ ਉਹ ਇਸ ਸੰਬੰਧੀ ਬਣ ਚੁੱਕੀਆਂ। ਜੇਕਰ ਫਾਇਦਿਆਂ ਦੀ ਗੱਲ ਕਰੀਏ, Benefits ਦੀ ਗੱਲ ਕਰੀਏ, ਤਾਂ ਇਹਦੇ ਨਾਲ ਸਮਾਂ ਵੀ ਬਚਦਾ ਹੈ ਤੇ ਮਿਹਨਤ ਜਾਂ ਪੈਸਾ ਜਿਹੜਾ ਆਪਣਾ ਉਹ ਵੀ ਬਚਦਾ ਹੈਗਾ, ਕਿਉਂਕਿ ਜਦੋਂ ਆਪਾਂ ਸਰਕਾਰੀ ਹਸਪਤਾਲ ਵਿੱਚ ਜਾਂਦੇ ਹਾਂ ਤਾਂ ਬਹੁਤ ਸਾਰੀਆਂ ਲਾਈਨਾਂ ਲੱਗੀਆਂ ਹੁੰਦੀਆਂ ਤੇ ਆਪਣੀਆਂ ਸਲਿੱਪਸ ਜਿਹੜੀਆਂ ਹੈਗੀਆਂ ਉਹ ਨਹੀਂ ਕਟਾ ਸਕਦੇ। ਤਾਂ ਹੁਣ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ, QR code ਨੂੰ ਤੁਸੀਂ ਸਕੈਨ ਕਰਕੇ ਜਿਹੜਾ ਟੋਕਨ ਲੈ ਸਕਦੇ ਹੋ ਤੇ ਆਪਣਾ ਡਾਟਾ ਸ਼ੇਅਰ ਕਰ ਸਕਦੇ ਹੋ। ਡਾਟਾ ਸ਼ੇਅਰ ਕਰਨਾ, ਤੁਹਾਨੂੰ ਇੱਕ ਟੋਕਨ ਨੰਬਰ ਮਿਲ ਜੂਗਾ। ਤੁਸੀਂ OPD ਤੇ ਜਾ ਕੇ ਜਿਹੜਾ ਹੈਗਾ ਟੋਕਨ ਦੀ ਸਲਿੱਪ ਜਿਹੜੀ ਲੈ ਸਕਦੇ ਹੋਗੇ ਤੇ ਬਿਨਾਂ ਕਿਸੇ ਫਿਜ਼ੀਕਲ ਰਿਕਾਰਡ ਨੂੰ ਲੈ ਕੇ ਜਾ ਕੇ ਰਿਪੋਰਟਾਂ ਨੂੰ ਤੁਹਾਨੂੰ ਚੱਕਣ ਦੀ ਲੋੜ ਨਹੀਂ, ਉਹ ਸਾਰਾ ਰਿਕਾਰਡ ਤੁਹਾਨੂੰ ਉੱਥੋਂ ਮਿਲ ਜੂਗਾ, ਉਸੇ ਦੇ ਵਿੱਚ ਸਾਰਾ ਸ਼ੇਅਰ ਹੋ ਜੂਗਾ। ਤੇ ਜੇਕਰ ਇਸ ਨੂੰ ਆਈਡੀ ਨੂੰ ਬਣਾਉਣ ਦੀ ਗੱਲ ਕਰਦੇ ਹਾਂ ਤਾਂ ਉਹਦੀ ਸਾਈਟ ਹੈਗੀ ਹੈ abha.abdm.gov.in। ਤੁਸੀਂ ਉੱਥੇ ਜਾ ਕੇ ਜਿਹੜਾ ਹੈਗਾ ਉਹ ਬਣਾ ਸਕਦੇ ਹੋ। ਗੂਗਲ ਦੇ ਵਿੱਚ ਜਾ ਕੇ ਸਰਚ ਕਰਨਾ abha card ਤੇ ਜਿਹੜੀ ਪਹਿਲੀ ਸਾਈਟ ਆਉਂਦੀ ਹੈ abha.abdm.gov.in, ਤੁਸੀਂ ਇਸ ਨੂੰ ਓਪਨ ਕਰਨਾ। ਇੱਥੇ ਲਿਖਿਆ ਹੋਊਗਾ ਕ੍ਰੀਏਟ ਆਬਾ ਨੰਬਰ, ਉੱਪਰ ਵੀ ਲਿਖਿਆ ਹੋਇਆ ਹੈ, ਇੱਧਰ ਵੀ ਦਿੱਤਾ ਹੋਇਆ, ਲੈਫਟ ਸਾਈਡ ਤੇ ਵੀ ਹੈਗਾ। ਤਾਂ ਇੱਥੋਂ ਕਿਸੇ ਮਰਜ਼ੀ ਇੱਕ ਤੇ ਕਲਿੱਕ ਕਰਕੇ ਤੁਸੀਂ ਜਿਹੜਾ ਹੈਗਾ abha card ਜਨਰੇਟ ਕਰਨ ਦੇ ਲਈ ਜਿਹੜਾ ਹੈਗਾ ਪ੍ਰੋਸੈਸ ਸਟਾਰਟ ਕਰ ਸਕਦੇ ਹੋ। ਇਸ ਤੇ ਕਲਿੱਕ ਕਰਾਂਗੇ ਤਾਂ ਇੱਥੇ ਦੋ ਤਰੀਕੇ ਹੈਗੇ, ਇੱਕ ਤਾਂ ਤੁਸੀਂ ਆਧਾਰ ਕਾਰਡ ਨਾਲ abha card ਬਣਾ ਸਕਦੇ, ਇੱਕ ਡਰਾਈਵਿੰਗ ਲਾਇਸੈਂਸ ਨਾਲ। abha card ਜਿਹੜਾ ਹੈਗਾ ਆਧਾਰ ਕਾਰਡ ਨਾਲ ਬਣਾਉਣ ਦਾ ਫਾਇਦਾ ਇਹ ਹੈ ਵੀ ਆਪਾਂ ਨੂੰ ਜਿਹੜਾ ਡਾਟਾ ਹੈਗਾ ਆਸਾਨੀ ਨਾਲ ਫੈਚ ਹੋ ਜਾਂਦਾ ਹੈ। ਡਰਾਈਵਿੰਗ ਲਾਇਸੈਂਸ ਦੇ ਵਿੱਚ ਇਹ ਫੈਚ ਕਰਨ ਦੀ ਦਿੱਕਤ ਆਉਂਦੀ ਹੈ ਤੇ ਬੱਚਿਆਂ ਦਾ ਡਰਾਈਵਿੰਗ ਲਾਇਸੈਂਸ ਨਹੀਂ ਬਣਿਆ ਹੁੰਦਾ ਤਾਂ ਉਹ ਵੀ ਆਧਾਰ ਕਾਰਡ ਨਾਲ ਹੀ ਇਸ ਨੂੰ ਬਣਾਉਣਗੇ। ਤਾਂ ਜੇਕਰ ਆਪਾਂ ਆਧਾਰ ਕਾਰਡ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਫਸਟ ਲਿੰਕ ਦਿੱਤਾ ਹੋਇਆ ਹੈਗਾ create your ABHA number using Aadhaar, ਆਧਾਰ ਨਾਲ ਆਪਾਂ ਜਿਹੜਾ ਹੈਗਾ ਆਬਾ ਨੰਬਰ, ਆਬਾ ਆਈਡੀ ਜਾਂ ਹੈਲਥ ਆਈਡੀ, ਜਿਹੜੀ ਕਿ ਸਰਕਾਰ ਦੁਆਰਾ ਕੰਪਲਸਰੀ ਕੀਤੀ ਗਈ ਹੈ, ਇੱਕ ਹੈਲਥ ਆਈਡੀ ਹਰ ਇੱਕ ਪਰਸਨ ਦੀ ਬਣਾਉਣੀ ਜਿਹੜੀ ਕਿ ਜ਼ਰੂਰੀ ਹੈ। ਜਦੋਂ ਇਸ ਤੇ ਕਲਿੱਕ ਕਰਦੇ ਹਾਂ ਤਾਂ ਇੱਥੇ ਆਪਾਂ ਨੂੰ ਆਧਾਰ ਨੰਬਰ ਜਿਹੜਾ ਹੈਗਾ ਉਹ ਭਰਨਾ ਪੈਂਦਾ ਹੈ। ਇਹਦੇ ਬੇਸਿਕਲੀ ਚਾਰ ਸਟੈਪ ਹੈਗੇ ਵੀ ਪਹਿਲਾਂ ਤਾਂ ਕੰਸੈਂਟ ਦੇਣੀ ਪਊ ਆਪਾਂ ਨੂੰ ਵੀ ਅਸੀਂ ਜਿਹੜਾ ਡਾਟਾ ਸ਼ੇਅਰ ਕਰਨਾ ਚਾਹੁੰਦੇ ਹਾਂ ਆਧਾਰ ਕਾਰਡ ਦਾ। ਸੈਕੰਡ ਨੰਬਰ ਤੇ ਹੈ ਆਧਾਰ ਅਥੈਂਟੀਕੇਸ਼ਨ, ਵੀ OTP ਆਊਗਾ ਉਸ ਨੰਬਰ ਤੇ ਜਿਹੜਾ ਆਧਾਰ ਕਾਰਡ ਨਾਲ ਲਿੰਕ ਹੈ, ਉਹ ਆਪਾਂ ਭਰਾਂਗੇ, ਫਿਰ ਜਿਹੜਾ ਹੈਗਾ ਅਥੈਂਟੀਕੇਸ਼ਨ ਹੋਊਗੀ।
ਤੀਸਰੇ ਨੰਬਰ ਤੇ ਹੈ ਕਮਿਊਨੀਕੇਸ਼ਨ ਡਿਟੇਲ, ਵੀ abha card ਬਣਾਉਣ ਵੇਲੇ ਆਪਾਂ ਨੂੰ ਇੱਕ ਮੋਬਾਈਲ ਨੰਬਰ ਜਿਹੜਾ ਹੈਗਾ ਉਹ ਭਰਨਾ ਪਊ, ਜਿਸ ਤੇ ਆਪਣੀਆਂ ਡਿਟੇਲ ਜਿਹੜੀ ਹੈਗੀਆਂ ਜਾਂ ਕੋਈ ਮੈਸੇਜ ਵਗੈਰਾ ਹੈਗਾ, ਅਪਾਇੰਟਮੈਂਟ ਹੈਗੀ ਹੈ, ਉਹ ਉਸ ਨੰਬਰ ਤੇ ਆਪਾਂ ਨੂੰ ਮਿਲੂਗੀ। ਜੇਕਰ ਆਪਾਂ ਗੱਲ ਕਰੀਏ ਚੌਥੇ ਪੁਆਇੰਟ ਦੀ, ਇਹਦੇ ਵਿੱਚ ਕੀ ਹੈਗਾ ਵੀ ਆਪਾਂ ਨੂੰ ਇੱਕ ਆਬਾ ਦੀ ਆਈਡੀ ਬਣਾਉਣੀ ਪਊ, ਆਬਾ ਐਡਰੈਸ ਕ੍ਰੀਏਟ ਜਿਹੜਾ ਹੈਗਾ ਉਹ ਕਰਨਾ ਪਊਗਾ। ਆਬਾ ਐਡਰੈਸ ਜਿਵੇਂ @gmail.com ਹੁੰਦਾ, ਮੇਲ ਆਈਡੀ ਹੁੰਦੀ ਹੈ, ਉਸੇ ਤਰੀਕੇ ਰਾਹੀਂ ਇੱਕ ਆਬਾ ਦਾ ਐਡਰੈਸ ਬਣ ਜਾਊਗਾ ਇੱਕ, ਜਿਹੜਾ ਕਿ ਆਪਾਂ ਦੂਸਰਿਆਂ ਨਾਲ ਆਸਾਨੀ ਨਾਲ ਸ਼ੇਅਰ ਕਰ ਸਕਦੇ ਹਾਂ। ਹੁਣ ਜੇਕਰ ਆਪਾਂ abha ID ਬਣਾਉਣ ਦਾ ਪ੍ਰੋਸੈਸ ਸਟਾਰਟ ਕਰੀਏ ਤਾਂ ਇੱਥੇ ਆਪਾਂ ਨੂੰ 12 ਨੰਬਰ ਦਾ ਜਿਹੜਾ ਆਧਾਰ ਕਾਰਡ ਨੰਬਰ ਹੈਗਾ ਉਹ ਇੱਥੇ ਭਰਾਂਗੇ। ਜਿੰਨੇ ਚਿਰ ਤੁਸੀਂ ਸਹੀ ਨਹੀਂ ਭਰਦੇਗੇ, ਇਹ ਐਰਰ ਜਿਹੜਾ ਹੈਗਾ ਉਹ ਦਿਖਾ ਜ਼ਰੂਰ ਥੱਲੇ ਰੈੱਡ ਚ ਆਉਂਦਾ ਜਾਊਗਾ। ਜੇਕਰ ਤੁਸੀਂ ਆਹ ਜਿਹੜੇ ਭਰੇ ਹੋਏ ਅੱਖਰ ਹੈ, ਮਾਸਕਡ ਹੈਗੇ, ਉਹ ਵੀ ਚੈੱਕ ਕਰ ਸਕਦੇ ਹੋ ਨਾਲ ਵਾਲੇ ਐਰੋ ਤੇ ਕਲਿੱਕ ਕਰਕੇ। ਥੱਲੇ ਐਗਰੀ ਦਾ ਬਟਨ ਹੈਗਾ, ਇਹ ਤੇ ਟਿਕ ਕਰਕੇ ਆਪਾਂ ਜਿਹੜੀ ਕੰਡੀਸ਼ਨਸ ਆ ਰੀਡ ਕਰਨੀ ਆ, ਤੁਸੀਂ ਕੰਸੈਂਟ ਜਿਹੜੀ ਆਪਾਂ ਦੇਣ ਰਹੇ ਹਾਂ, ਟਰਮਸ ਐਂਡ ਕੰਡੀਸ਼ਨਸ, ਇਹਨੂੰ ਰੀਡ ਕਰਨਾ, ਰੀਡ ਕਰ ਸਕਦੇ ਹੋ। ਤੇ ਥੱਲੇ ਜਿਹੜਾ ਕੈਪਚਾ ਕੋਡ ਦਿੱਤਾ ਹੋਇਆ, ਸਮ ਦਿੱਤਾ ਹੋਇਆ ਹੈਗਾ, ਤੇ ਇਹਨੂੰ ਸੋਲਵ ਕਰਨਾ, ਸੋਲਵ ਕਰਕੇ ਜਿਹੜਾ ਆਨਸਰ ਇੱਥੇ ਭਰ ਦੇਣਾ। ਸਿੰਪਲ ਇਹ ਸਮ ਦਾ ਜਿਹੜਾ ਹੈਗਾ, ਐਡੀਸ਼ਨ ਦਾ ਸਮ ਹੈਗਾ, ਇੱਥੇ ਸੋਲਵ ਕਰਕੇ ਉਹਨੂੰ ਕਰ ਸਕਦੇ ਹੋ। ਜੇਕਰ ਆਡੀਓ ਸੁਣਨਾ, ਸੁਣ ਸਕਦੇ ਹੋ, ਚੇਂਜ ਕਰਨਾ, ਚੇਂਜ ਕਰ ਸਕਦੇ ਹੋ, ਨਹੀਂ ਫਿਰ ਆਪਾਂ ਨੈਕਸਟ ਬਟਨ ਤੇ ਜਿਹੜਾ ਹੈਗਾ ਉਹ ਕਲਿੱਕ ਕਰਨਾ ਹੈਗਾ। ਉੱਪਰ ਕੰਡੀਸ਼ਨ ਜਿਹੜੀਆਂ ਰੀਡ ਕਰਨੀ ਹੈ ਉਹ ਤੁਸੀਂ ਆਸਾਨੀ ਨਾਲ ਰੀਡ ਕਰਕੇ ਫਿਰ ਹੀ ਨੈਕਸਟ ਤੇ ਰੀਡ ਕਲਿੱਕ ਕਰਨਾ ਹੈਗਾ। ਹੁਣ ਆਪਾਂ ਪਹੁੰਚ ਗਏ ਨੈਕਸਟ ਸੈਕੰਡ ਸਟੈਪ ਤੇ, ਆਧਾਰ ਅਥੈਂਟੀਕੇਸ਼ਨ ਤੇ। ਇਹਦੇ ਨਾਲ ਕੀ ਹੈਗਾ, ਨੈਕਸਟ ਕਰਨ ਤੇ ਆਪਾਂ ਨੂੰ ਇੱਕ OTP ਆਪਣੇ ਮੋਬਾਈਲ ਨੰਬਰ ਤੇ ਭੇਜ ਦਿੱਤਾ ਜਾਊਗਾ। ਆਪਾਂ ਉਹ OTP read ਕਰਨਾ ਹੈਗਾ, ਰੀਡ ਕਰਕੇ ਇੱਥੇ ਫਿਲ ਕਰ ਦੇਣਾ ਹੈਗਾ। ਤੇ ਥੱਲੇ ਹੈਗਾ ਮੋਬਾਈਲ ਨੰਬਰ। ਉਹ ਮੋਬਾਈਲ ਨੰਬਰ ਜ਼ਰੂਰੀ ਨਹੀਂ ਗਾ ਇਹ ਵੀ ਉਹ ਮੋਬਾਈਲ ਨੰਬਰ ਹੀ ਭਰਨਾ ਹੈ ਜਿਹੜਾ ਆਧਾਰ ਕਾਰਡ ਨਾਲ ਲਿੰਕ ਹੋਵੇ। ਕੋਈ ਵੀ ਮੋਬਾਈਲ ਨੰਬਰ ਜਿਹੜਾ ਤੁਸੀਂ ਇੱਥੇ ਰੀਡ ਭਰ ਸਕਦੇ ਹੋਗੇ, ਜਿਸ ਤੇ ਤੁਸੀਂ ਜਿਹੜੀਆਂ ਆਬਾ ਆਈਡੀ ਨਾਲ ਸੰਬੰਧਿਤ ਕੋਈ ਕਮਿਊਨੀਕੇਸ਼ਨ ਡਿਟੇਲਸ ਹੈਗੀਆਂ ਉਹ ਪ੍ਰਾਪਤ ਕਰਨੀ ਚਾਹੁੰਦੇ ਹੋਗੇ, ਰਿਪੋਰਟਸ ਵਗੈਰਾ ਜਾਂ ਸ਼ੇਅਰ ਕਰਨੇ ਚਾਹੁੰਦੇ ਹੋ, ਉਹ ਇਹਦੇ ਰਾਹੀਂ ਲੌਗਇਨ ਤੁਹਾਡਾ ਇਸ ਨੰਬਰ ਰਾਹੀਂ ਹੋ ਸਕਦਾ। ਫਿਰ ਤੁਸੀਂ ਇਹ ਭਰਨ ਤੋਂ ਬਾਅਦ ਨੈਕਸਟ ਤੇ ਕਲਿੱਕ ਕਰ ਦੇਣਾ। ਨੈਕਸਟ ਆਪਣਾ ਥਰਡ ਸਟੈਪ ਤੇ ਆਪਾਂ ਪਹੁੰਚ ਗਏ, ਜਿਹੜਾ ਕਿ ਕਮਿਊਨੀਕੇਸ਼ਨ ਡਿਟੇਲਸ ਹੈ। ਇੱਥੇ ਆਪਾਂ ਨੰਬਰ ਤਾਂ ਪਹਿਲਾਂ ਭਰਤਾ ਸੀ, ਪਰ ਉਹਨੂੰ ਵੈਰੀਫਾਈ ਕਰਾਂਗੇ।
ਮੋਬਾਈਲ ਨੰਬਰ ਭਰਨਾ ਹੈ, ਫਿਰ ਉਸ ਜਿਹੜਾ ਭਰਿਆ ਹੋਊਗਾ ਉਹਨੂੰ ਵੈਰੀਫਾਈ ਕਰਨਾ। ਵੈਰੀਫਾਈ ਤੇ ਜਦੋਂ ਕਲਿੱਕ ਕਰਾਂਗੇ ਤਾਂ ਆਪਾਂ ਨੂੰ OTP ਜਿਹੜਾ ਹੈਗਾ ਉਹ ਆਪਣੇ ਮੋਬਾਈਲ ਨੰਬਰ ਤੇ ਜਿਹੜਾ ਇੱਥੇ ਭਰਿਆ, ਜ਼ਰੂਰੀ ਨਹੀਂ ਇਹ ਵੀ ਆਧਾਰ ਕਾਰਡ ਨਾਲ ਲਿੰਕ ਸੀ, ਜਿਹੜਾ ਵੀ ਭਰਿਆ ਕਮਿਊਨੀਕੇਸ਼ਨ ਵਾਸਤੇ ਉਸ ਤੇ OTP ਜਾਊਗਾ ਤੇ OTP ਜਿਹੜਾ ਹੋਊਗਾ ਉਹ ਆਪਾਂ ਇੱਥੇ ਫਿਲ ਕਰਾਂਗੇ। OTP fill ਕਰਨ ਤੋਂ ਬਾਅਦ ਫਿਰ ਆਪਾਂ ਨੈਕਸਟ ਬਟਨ ਤੇ ਜਿਹੜਾ ਹੈਗਾ ਕਲਿੱਕ ਕਰਨਾ ਤਾਂ ਕਿ ਆਪਾਂ ਜਿਹੜਾ ਹੈਗਾ ਉਹ ਵੈਰੀਫਿਕੇਸ਼ਨ ਜਿਹੜਾ ਪ੍ਰੋਸੈਸ ਹੈ ਕੰਪਲੀਟ ਕਰੀਏ। ਫਿਰ ਅੱਗੇ ਨੈਕਸਟ ਹੈਗਾ ਈਮੇਲ ਐਡਰੈਸ, ਵੀ ਜੇਕਰ ਆਪਾਂ ਆਬਾ ਆਈਡੀ ਨਾਲ ਡਿਟੇਲਸ ਨੂੰ ਆਪਣੇ ਮੇਲ ਐਡਰੈਸ ਤੇ ਮੰਗਵਾਉਣਾ ਚਾਹੁੰਦੇ ਹਾਂ ਤਾਂ ਉਹ ਆਪਾਂ ਇੱਥੇ ਈਮੇਲ ਐਡਰੈਸ ਭਰ ਕੇ ਵੀ ਕਰ ਸਕਦੇ ਹਾਂ। ਤੇ ਉੱਪਰ ਆਪਣੇ ਮੋਬਾਈਲ ਵੈਰੀਫਿਕੇਸ਼ਨ ਦਾ ਮੈਸੇਜ ਆ ਚੁੱਕਿਆ ਹੈਗਾ ਵੀ ਉਹ ਵੈਰੀਫਾਈ ਹੋ ਚੁੱਕਿਆ ਹੈਗਾ। ਜੇਕਰ ਤੁਸੀਂ ਮੇਲ ਆਈਡੀ ਨਹੀਂ ਭਰਨੀ ਤਾਂ ਸਕਿਪ ਕਰ ਸਕਦੇ ਹੋ, ਨਹੀਂ ਮੇਲ ਆਈਡੀ ਤੇ ਲਿੰਕ ਜਾਊਗਾ, ਉਸ ਲਿੰਕ ਤੇ ਕਲਿੱਕ ਕਰਕੇ ਇਸ ਨੂੰ ਵੈਰੀਫਾਈ ਕਰ ਸਕਦੇ ਹੋ। ਨੈਕਸਟ ਆਪਾਂ ਲਾਸਟ ਸਟੈਪ ਤੇ ਬਾਗੇ, ਇੱਥੇ ਆਪਾਂ ਨੂੰ ਆਬਾ ਆਈਡੀ ਕ੍ਰੀਏਟ ਕਰਨੀ ਪਊ। ਜਿਵੇਂ ਆਪਾਂ ਮੇਲ ਐਡਰੈਸ ਕ੍ਰੀਏਟ ਕਰਦੇ ਹੁੰਦੇ ਆ, ਥੱਲੇ ਸੁਜੈਸ਼ਨ ਸ਼ੋ ਕਰ ਰਿਹਾ ਵੀ ਇਹਨਾਂ ਚੋਂ ਆਪਾਂ ਲੈ ਸਕਦੇ ਹਾਂ। ਇਹ ਯੂਨੀਕ ਆਈਡੀ ਹੋਊਗੀ, ਕੋਈ ਵੀ ਰੱਖ ਸਕਦੇ ਹਾਂ, ਯੂਨੀਕ ਹੋਊਗੀ, ਸਾਰੇ ਇੰਡੀਆ ਦੇ ਵਿੱਚ ਸਿਰਫ ਇੱਕ ਪਰਸਨ ਨੂੰ ਹੀ ਇੱਕ ਆਈਡੀ ਮਿਲ ਸਕਦੀ ਹੈ, ਤਾਂ ਕੋਈ ਵੀ ਰੱਖ ਸਕਦੇ ਹੋ। ਸੁਜੈਸ਼ਨ ਥੱਲੇ ਦਿਖਾ ਰਿਹਾ, ਇਹਨਾਂ ਸੁਜੈਸ਼ਨਾਂ ਚੋਂ ਲੈ ਸਕਦੇ ਹੋ, ਨਹੀਂ ਤੁਸੀਂ ਆਪਦੇ ਵੱਲੋਂ ਵੀ ਜਿਹੜਾ ਹੈਗੀ ਆਈਡੀ ਉਹ ਕ੍ਰੀਏਟ ਕਰ ਸਕਦੇ ਹੋ। ਕ੍ਰੀਏਟ ਕਰਨ ਦੇ ਤੁਸੀਂ ਦੇਖ ਲਿਓ ਸਾਈਡ ਤੇ ਜਿਹੜਾ ਹੈਗਾ ਗ੍ਰੀਨ ਟਿਕ ਲੱਗ ਗਈ, ਇਹਦਾ ਮਤਲਬ ਤੁਸੀਂ ਯੂਨੀਕ ਆਈਡੀ ਕ੍ਰੀਏਟ ਕਰ ਲਈ ਜਾਂ ਯੂਨੀਕ ਆਈਡੀ ਭਰਤੀ, ਠੀਕ ਹੈ। ਫਿਰ ਲਾਸਟ ਤੇ ਜਿਹੜਾ ਹੈਗਾ ਕ੍ਰੀਏਟ ਆਬਾ ਤੇ ਤੁਸੀਂ ਕਲਿੱਕ ਕਰਨਾ ਹੈ। ਕ੍ਰੀਏਟ ਆਬਾ ਤੇ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਆਪਣੀ ਆਈਡੀ ਜਿਹੜੀ ਹੈਗੀ abha card ਉਹ ਬਣ ਕੇ ਆਪਣੇ ਸਾਹਮਣੇ ਆ ਜਾਊਗਾ। ਉੱਪਰ ਤੁਸੀਂ ਦੇਖ ਰਹੇ ਹੋ welcome ਲਿਖਿਆ ਆ ਰਿਹਾ ਨਾਮ, ਤੇ ਇਹਦੇ ਵਿੱਚ ਸਾਰੀਆਂ ਡਿਟੇਲਸ ਉਹ ਆ ਜਾਣਗੀਆਂ। ਜੇਕਰ ਡਾਊਨਲੋਡ ਕਰਨਾ ਹੈ ਤਾਂ ਇਹਨੂੰ ਇੱਥੋਂ ਡਾਊਨਲੋਡ ਕਰ ਸਕਦੇ ਹੋ। ਤੇ ਜੇਕਰ ਆਪਾਂ ਇਹਦਾ PVC check ਕਰਨਾ ਚਾਹੁੰਦੇ ਹੋ, ਪ੍ਰਿੰਟ ਕਰਾਉਣਾ ਚਾਹੁੰਦੇ ਹੋ, ਤਾਂ ਉਹ ਆਪਾਂ ਇੱਥੋਂ ਦੇਖ ਸਕਦੇ ਹਾਂ, ਠੀਕ ਹੈ। ਫਰੰਟ ਵੀ ਤੇ ਬੈਕ ਵੀ ਸਾਰੇ ਆਪਾਂ ਨੂੰ ਦਿਖਾ ਦੂਗਾ ਇੱਥੇ, ਤੇ ਆਪਾਂ ਇਹਨਾਂ ਨੂੰ ਚੈੱਕ ਕਰ ਸਕਦੇ ਹਾਂ। ਚੈੱਕ ਕਰਨ ਤੋਂ ਬਾਅਦ ਜਿਹੜਾ ਹੈਗਾ ਬਾਕੀ ਡਿਟੇਲਸ ਨੂੰ ਆਪਾਂ ਵੈਰੀਫਾਈ ਕਰ ਸਕਦੇ ਹਾਂ।
ਸਾਰਾ ਕੁਝ ਇੱਥੇ ਡਿਟੇਲਸ ਦਿੱਤਾ ਹੈ। ਲੈਫਟ ਸਾਈਡ ਤੇ ਪਾਸਵਰਡ ਸੈੱਟ ਕਰਨਾ ਹੈ, ਪ੍ਰੋਫਾਈਲ ਨੂੰ ਐਡਿਟ ਕਰਨਾ ਹੈ ਜਾਂ KYC ਦੀ ਵੈਰੀਫਿਕੇਸ਼ਨ ਦੇਖਣੀ ਹੈ, ਠੀਕ ਹੈ। ਤੇ ਲਾਸਟ ਦੇ ਥੱਲੇ ਹੈਗਾ ਡੀਐਕਟੀਵੇਟ ਜਾਂ ਡਿਲੀਟ। ਉਹਦੇ ਵਿੱਚ ਦੋਨੇ ਆਪਸ਼ਨਾਂ ਹੈਗੀਆਂ ਵੀ ਇਸ ਨੂੰ ਆਪਾਂ abha card ਨੂੰ ਡਿਲੀਟ ਕਰਨਾ ਹੈ ਜਾਂ ਟੈਂਪਰੇਰੀ ਤੌਰ ਤੇ ਇਸ ਨੂੰ ਡੀਐਕਟੀਵੇਟ ਕਰਨਾ ਹੈ। ਟੈਂਪਰੇਰੀ ਤੌਰ ਤੇ ਕਰਨਾ ਤਾਂ ਪਹਿਲੀ ਆਪਸ਼ਨ, ਠੀਕ ਹੈ। ਜੇਕਰ ਆਪਾਂ ਪਰਮਾਨੈਂਟਲੀ ਇਹਨੂੰ ਡਿਲੀਟ ਕਰਨਾ ਚਾਹੁੰਦੇ ਹਾਂ ਵੀ ਅਸੀਂ ਤਾਂ ਇਹਨੂੰ ਵਰਤਣਾ ਹੀ ਨਹੀਂ, ਤਾਂ ਇਸ ਆਪਸ਼ਨ ਤੇ ਕਲਿੱਕ ਕਰਕੇ ਵੀ ਆਪਾਂ ਨੂੰ ਕੰਟੀਨਿਊ ਤੇ ਕਲਿੱਕ ਕਰ ਸਕਦੇ ਹਾਂ ਤੇ ਆਪਣਾ ਆਭਾ ਆਈਡੀ ਜਿਹੜੀ ਹੈਗੀ ਉਹ ਡਿਲੀਟ ਹੋ ਜੂਗੀ ਜਾਂ ਆਪਾਂ ਕੰਸੈਂਟ ਜਿਹੜੀ ਹੈ ਇੱਥੋਂ ਵਾਪਸ ਵੀ ਇਸ ਨੂੰ ਲੈ ਸਕਦੇ ਹਾਂ। ਇਹ ਵਲੰਟਰੀ ਹੈਗਾ, ਠੀਕ ਹੈ। ਇਹਨੂੰ ਤੁਸੀਂ ਬਣਾਉਣਾ ਬਣਾ ਵੀ ਸਕਦੇ ਹੋ, ਜੇਕਰ ਨਹੀਂ ਬਣਾਉਣਾ ਤਾਂ ਨਹੀਂ ਵੀ ਬਣਾ ਸਕਦੇ ਹੋ। ਇਹ ਅੱਜ ਕੱਲ੍ਹ ਜਿਹੜਾ ਹੈਗਾ ਉਹ ਮੰਗਿਆ ਜਾ ਰਿਹਾ, ਪਰ ਆਉਣ ਵਾਲੇ ਸਮੇਂ 'ਚ ਇਸ ਨੂੰ ਕੰਪਲਸਰੀ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ ਹੈਗਾ। abha card ਨਾਲ ਸੰਬੰਧਿਤ ਜੇਕਰ ਤੁਹਾਡੀਆਂ ਕੋਈ ਕਿਊਰੀਜ਼ ਹੈ ਜਾਂ ਕੁਝ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਇਸ ਦਾ ਫਾਇਦਾ ਉਠਾਉਣ ਦੇ ਲਈ ਜਾਂ ਦੂਸਰਿਆਂ ਨੂੰ ਇਸ ਦੀ ਹੈਲਪ ਲੈਣ ਦੇ ਮਦਦ ਕਰਨ ਦੇ ਲਈ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਸਬਸਕ੍ਰਾਈਬ ਕਰ ਲਿਆ ਤਾਂ ਬੈਲ ਆਈਕਨ ਤੇ ਕਲਿੱਕ ਕਰੋ। Thank you.